ਸੂਬੇ ਭਰ ਵਿੱਚ ਇਸ ਸਮੇਂ ਨੌਜਵਾਨ ਐਸਐਸਪੀਆਂ ਨੂੰ ਜ਼ਿਲ੍ਹੇ ਦੀ ਕਮਾਨ ਸੰਭਾਲੀ ਗਈ ਹੈ, ਜਿਨ੍ਹਾਂ ਵਿੱਚ ਕਈ ਦਬੰਗ ਅਫਸਰ ਵੀ ਹਨ, ਜਿਨ੍ਹਾਂ ਵਿੱਚ ਆਏ ਨੇ ਬਠਿੰਡਾ ਤੋਂ ਬਦਲ ਕੇ ਦੀਪਕ ਪਾਰਕ, ਜੋ ਕਿ ਖੁਦ ਹੀ ਸਿਵਲ ਵਰਦੀ ਵਿੱਚ ਸੜਕਾਂ ਉੱਪਰ ਚਲੇ ਜਾਂਦੇ ਨੇ, ਅਪਰਾਧੀਆਂ ਦੀ ਭਾਲ ਕਰਦੇ ਰਹਿੰਦੇ ਨੇ। ਇਸੇ ਦੌਰਾਨ ਚਾਰਜ ਸੰਭਾਲਦੇ ਹੀ ਉਹਨਾਂ ਨੇ ਮੋਹਾਲੀ ਦਾ ਰੇਡ ਕਰ ਦਿੱਤੀ ਗਈ ਹੈ। ਚੈਕਿੰਗ ਕੀਤੀ ਜਾ ਰਹੀ ਹੈ ਥਾਂ ਥਾਂ ਤੇ। ਉਹਨਾਂ ਵੱਲੋਂ ਕੋਰਟ ਕੰਪਲੈਕਸ ਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਤਾਂ ਜੋ ਕੋਈ ਮਾੜੇ ਅਨਸਰ ਕੋਈ ਆਪਣੀ ਮਨਸੂਬਿਆਂ ਵਿੱਚ ਕਾਮਯਾਬ ਨਾ ਹੋ ਸਕੇ। ਥਾਂ ਥਾਂ ਤੇ ਨਾਕੇ ਲਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਜ਼ਿਲ੍ਹੇ ਭਰ ਦੀ ਪ- ਪੂਰੀ ਪੁਲਿਸ ਹਾਈ ਅਲਰਟ ਤੇ ਚੱਲ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਐਸਐਸਪੀ ਮੋਹਾਲੀ ਦੀਪਕ ਪਾਰਕ ਕੀ ਕਹਿ ਰਹੇ ਨੇ।
ਸਰ, ਇਹ ਕਰਾ ਦਿਓ ਸਰ।
ਦੇਖੋ ਜੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਹੁਕਮ ਆਇਆ ਹੈ ਕਿ ਸਿਰਫ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੀ ਨਹੀਂ, ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਕੋਰਟ ਕੰਪਲੈਕਸਸ ਹੈਗੀ ਹੈ ਤੇ ਅਸੀਂ ਕੋਰਟ ਨੂੰ ਵਿਜ਼ਿਟ ਕਰ ਰਹੇ ਹਾਂ, ਜੱਜਸ ਸਾਹਿਬ ਸਾਹਿਬਾਨ ਨਾਲ ਮੀਟਿੰਗ ਕਰ ਰਹੇ ਹਾਂ। ਅਹ ਸਿਰਫ ਇਹ ਜਿਹੜਾ ਜ਼ਿਲ੍ਹਾ ਦਾ ਮੁਖਿਆਲਿਆ ਹੈਗਾ ਉੱਥੇ ਨਹੀਂ ਹੋ ਰਹੀ, ਜਿਹੜੇ ਸਬ ਲੈਵਲ ਤੇ ਹੈਗੇ, ਸਬ ਡਿਵੀਜ਼ਨ ਲੈਵਲ ਤੇ, ਉਹ ਵੀ ਚੈੱਕ ਕੀਤੇ ਜਾ ਰਹੇ। ਤੇ ਇਹਦਾ ਇਹੀ ਮਕਸਦ ਹੈਗਾ ਕਿ ਜੋ ਵੀ ਕੋਈ ਅਨਆਥੋਰਾਈਜ਼ਡ ਐਕਸੈਸ ਹੈਗੀ ਹੈ, ਉਹ ਬਲੌਕ ਕੀਤੀ ਜਾ ਸਕੇ ਜਿੱਥੋਂ ਪਬਲਿਕ ਐਂਟਰੀ ਹੋ ਰਹੀ ਹੈ, ਤੇ ਲੋਕਾਂ ਦੀ ਸੇਫਟੀ ਲਈ, ਜੱਜਸ ਦੀ ਓਵਰਆਲ ਜਿਹੜੇ ਕੋਰਟ ਰੂਮਸ ਹੈਗੇ ਉਹਦੀ ਸੇਫਟੀ ਲਈ ਜਿਹੜਾ ਹੈਗਾ ਇਹਨੂੰ ਹੋਰ ਦਰੁਸਤ ਕੀਤਾ ਜਾ ਸਕੇ।
ਅਸਲ ਸਭ ਕਿਉਂਕਿ ਪੰਦਰਾਂ ਅਗਸਤ ਵੀ ਆ ਰਿਹਾ, ਪੁਲਿਸ ਵੈਸੇ ਵੀ ਅਲਰਟ ਹੁੰਦੀ ਹੈ ਦਿਨਾਂ ਦੇ ਵਿੱਚ, ਉਹ ਖਾਸ ਤਿਆਰੀ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ ਪੰਦਰਾਂ ਅਗਸਤ ਨੂੰ ਲੈ ਕੇ ਤਾਂ ਜਿਹੜੀ ਸਾਡੀ ਚੈਕਿੰਗ ਵਗੈਰਾ ਹੈਗੀ ਹੈ, ਹੋਰ ਮੁਸਤੈਦੀ ਨਾਲ ਅਸੀਂ ਕਰ ਰਹੇ ਹਾਂ। ਸੇ ਸਾਰਾ ਜਿਹੜਾ ਹੈਗਾ ਮਤਲਬ ਜਿ- ਜਿੱਦਾਂ ਜਿੱਦਾਂ ਹੋਰ ਪਾਸ ਆਂਦਾ ਜਾਏਗਾ, ਅਸੀਂ ਹੋਰ ਸਖਤੀ ਕਰਾਂਗੇ ਜੀ।
ਸਰ, ਤੁਸੀਂ ਆਏ ਹੋ, ਪੂਰਾ ਵਿਜ਼ਿਟ ਕਰ ਲਿਆ, ਸਾਰਾ ਦੇਖ ਲਿਆ, ਦੇਖ ਚੈੱਕ ਕਰ ਰਹੇ ਹੋ ਜਾਂ ਕਿਉਂਕਿ ਬਾਰਡਰ ਏਰੀਆ ਹਰਿਆਣਾ, ਚੰਡੀਗੜ੍ਹ ਜਾਂ ਸੀਲਾਂ ਲੱਗਦੀਆਂ ਨੇ ਇਹਦੇ ਨਾਲ?
ਜੀ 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 ਅਸੀਂ ਕਰੀ ਜਾ ਰਹੇ ਹਾਂ ਜੀ, ਕਰੀ ਜਾਵਾਂਗੇ। ਸਾਰਾ ਰੈਗੂਲਰ ਡੇਲੀ ਚੈੱਕ ਕਰ ਰਹੇ ਹਾਂ ਤੇ ਸਾਡਾ ਇਹੀ ਮਕਸਦ ਹੈਗਾ ਕਿ ਲੋਕਾਂ ਦੀ ਅ, ਸਮੱਸਿਆਵਾਂ ਨੂੰ, ਉਹਨਾਂ ਦੀ ਜਿਹੜੀ ਪ੍ਰੋਬਲਮਸ ਹੈਗੀ, ਉਹਨੂੰ ਕਿੰਨੀ ਸਹੂਲਤ ਅਸੀਂ ਦੇ ਸਕਦੇ ਹਾਂ, ਕਿੰਨੀ ਛੇਤੀ ਹੱਲ ਕਰ ਸਕਦੇ ਹਾਂ, ਇਹੀ ਕੋਸ਼ਿਸ਼ ਕਰਾਂਗੇ।
Thank you so nice.
ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਮੋਹਾਲੀ।